ਤੁਸੀਂ ਵੇਖੋ ਵੀ ਇਨਵਰਟਰ ਦੇ ਵਿੱਚ ਨਾ ਇੱਕ ਛੋਟਾ ਜਿਹਾ ਫਾਲਟ ਪਿਆ ਵਾ। ਇਹ ਜ਼ਿਆਦਾ ਬੱਤੀ ਆਉਣ ਕਰਕੇ ਕਈ ਵਾਰ ਇਹੋ ਜਿਹੇ ਫਾਲਟ ਪੈ ਜਾਂਦੇ ਆ। ਆ ਵੇਖੋ, ਕੋਈ ਲਾਈਟ ਨਹੀਂ ਜਗ ਰਹੀ, ਕੋਈ ਪੱਖਾ ਨਹੀਂ ਚੱਲ ਰਿਹਾ। ਹੁਣ ਆਪਾਂ ਸਭ ਤੋਂ ਪਹਿਲਾਂ ਤੇ ਸਪਲਾਈ ਕਿਵੇਂ ਚਲਾਉਣੀ, ਆਪਾਂ ਉਹਦੇ ਬਾਰੇ 'ਚ ਗੱਲ ਕਰਾਂਗੇ ਕਿ ਜੀ। ਇਹ ਆਪਣੀ ਇਹਦੇ ਨਾਲ ਸਪਲਾਈ ਚੱਲ ਪਈ। ਹੁਣ ਆਪਾਂ ਇਨਵਰਟਰ ਨੂੰ ਵੇਹਨੇ ਆ ਖੋਲ ਕੇ ਕਿ ਉਹ ਇਨਵਰਟਰ ਨੂੰ ਕੀ ਗੱਲ ਆ। ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਨਵਰਟਰ ਤੇ ਗੱਲ ਕਰਨ ਲੱਗੇ ਹਾਂ, ਇਨਵਰਟਰ ਬਾਰੇ। ਤੁਸੀਂ ਵੇਖੋ ਵੀ ਇਨਵਰਟਰ ਦੇ ਵਿੱਚ ਨਾ ਇੱਕ ਛੋਟਾ ਜਿਹਾ ਫਾਲਟ ਪਿਆ ਵਾ। ਇਹ ਜ਼ਿਆਦਾ ਬੱਤੀ ਆਉਣ ਕਰਕੇ ਕਈ ਵਾਰ ਇਹੋ ਜਿਹੇ ਫਾਲਟ ਪੈ ਜਾਂਦੇ ਆ। ਤੇ ਆ ਵੇਖੋ, ਇੱਕ ਲਾਈਟ ਹੀ ਬਲਿੰਕ ਕਰ ਰਹੀ ਆ, ਅੱਗੇ ਕੋਈ ਲਾਈਟ ਨਹੀਂ ਜਗਦੀ ਪਈ, ਕੋਈ ਸਪਲਾਈ ਜਿਹੜੀ ਆ ਚੱਲਦੀ ਨਹੀਂ ਪਈ। ਇੱਕ ਆਵਾਜ਼ ਵੀ ਬੀਪ ਵੀ ਦੇ ਰਿਹਾ ਵਾ, ਹਲਕੀ ਜਿਹੀ ਇੱਕ ਬੀਪ ਦੇ ਰਿਹਾ ਵਾ ਤੇ ਥੋੜੇ ਚਿਰ ਬਾਅਦ ਲਾਈਟ ਅੰਦਰ ਸਾਰੀ ਬੁਝ ਜਾਣੀ ਆ। ਤੇ ਇਹ ਕਿਉਂ ਹੁੰਦਾ ਵਾ? ਵੇਖੋ, ਲਾਈਟ ਨਹੀਂ ਕੋਈ ਜਗ ਰਹੀ। ਆ ਜਾਓ, ਆ ਵੇਖੋ, ਕੋਈ ਲਾਈਟ ਨਹੀਂ ਜਗ ਰਹੀ, ਕੋਈ ਪੱਖਾ ਨਹੀਂ ਚੱਲ ਰਿਹਾ। ਹੁਣ ਆਪਾਂ ਸਭ ਤੋਂ ਪਹਿਲਾਂ ਤੇ ਸਪਲਾਈ ਕਿਵੇਂ ਚਲਾਉਣੀ, ਆਪਾਂ ਉਹਦੇ ਬਾਰੇ 'ਚ ਗੱਲ ਕਰਾਂਗੇ। ਆਪਾਂ ਘਰ ਵਾਲੀ ਸਪਲਾਈ ਜਿਹੜੀ ਆ ਉਹ ਕਿਵੇਂ ਚਲਾਉਣੀ ਆ, ਇਨਵਰਟਰ ਨੂੰ ਲਾਹੁਣਾ ਕਿਵੇਂ ਆ ਨਾਲੋਂ ਤੇ ਇਨਵਰਟਰ ਨੂੰ ਠੀਕ ਕਿਵੇਂ ਕਰਨਾ, ਉਹ ਵੀ ਆਪਾਂ ਵਿਖਾਵਾਂਗੇ। ਤੇ ਪਹਿਲਾਂ ਤਾਂ ਆਪਾਂ ਜਿਹੜੀ ਇਹ ਸਪਲਾਈ ਹੈ ਇਹ ਚਾਲੂ ਕਰਦੇ ਹਾਂ। ਹੁਣ ਤੁਸੀਂ ਇਹ ਵੇਖੋ ਕਿ ਇਨਵਰਟਰ ਦੇ ਵਿੱਚੋਂ ਇੱਕ ਤਾਂ ਮੇਨ ਸਪਲਾਈ ਆ ਰਹੀ ਆ। ਆ ਵੇਖੋ, ਇੱਧਰ ਲਿਆਓ। ਇੱਕ ਤਾਂ ਮੇਨ ਸਪਲਾਈ ਆ ਰਹੀ ਆਹ ਵਾਲੀ, ਠੀਕ ਹੈ ਜੀ। ਇੱਕ ਆ ਪਿੱਛੇ ਪਲੱਗ ਲੱਗਾ ਹੁੰਦਾ ਵਾ ਤੇ ਦੋ ਬੈਟਰੀ ਦੀਆਂ ਤਾਰਾਂ ਹੋ ਗਈਆਂ, ਠੀਕ ਹੈ ਜੀ, ਜਿਹੜੀਆਂ ਬੈਟਰੀ ਨੂੰ ਆਪਣੇ ਲੱਗੀਆਂ ਹੁੰਦੀਆਂ ਵਾ, ਇੱਕ ਮਾਈਨਸ ਤੇ ਇੱਕ ਪਲੱਸ, ਠੀਕ ਹੈ ਜੀ। ਤੇ ਦੋ ਆਹ ਵਾਲੀਆਂ ਜਿਹੜੀ ਮੇਨ ਸਪਲਾਈ 'ਚ ਲੱਗਦੀ ਆ ਤਾਰ, ਜਿੱਥੋਂ ਬੈਟਰਾ ਚਾਰਜ ਕਹਿ ਸਕਦੇ ਆਪਾਂ ਲਾ ਦਿੰਦੇ ਆ ਬੱਤੀ ਤੇ। ਉਸ ਤੋਂ ਬਾਅਦ ਆ ਜਿਹੜੀ ਇੱਕ ਤਾਰ ਵਾ ਨਾ, ਜਿਹੜੀ ਇੱਕ ਪਲੱਗ ਦੇ ਵਿੱਚ ਲੱਗੀ ਹੁੰਦੀ ਆ, ਜਿੱਥੋਂ ਮੇਨ ਸਪਲਾਈ ਬਾਹਰ ਆਉਂਦੀ ਹੈ, ਇਹਦੀ ਆਊਟਪੁੱਟ ਕਹਿ ਸਕਦੇ ਆ ਆਪਾਂ ਉਹਨੂੰ। ਆਪਾਂ ਉਹਦੇ ਨਾਲ ਜਿਹੜੀ ਇੱਕ ਤਾਰ ਲੱਗੀ ਹੁੰਦੀ ਆ ਨਾ, ਆਪਾਂ ਉਹ ਤਾਰ ਨੂੰ ਲਾਹ ਲੈਣਾ। ਇਹ ਸਾਡੇ ਇੱਥੇ ਸਪਲਾਈ ਜਿਹੜੀ ਆ ਇੱਥੇ ਆਉਂਦੀ ਇਹਦੀ ਸਾਰੀ, ਆਹ ਵੇਖੋ, ਠੀਕ ਹੈ ਜੀ। ਇਹਨੂੰ ਆਪਾਂ ਇੱਕ ਤਾਰ ਨੂੰ ਲਾਹ ਲਿਆ ਨਾਲੋਂ। ਉਸ ਤੋਂ ਬਾਅਦ ਜਿਹੜੇ ਪਲੱਗ ਦੇ ਵਿੱਚ ਆਪਾਂ ਇਨਵਰਟਰ ਲਾਇਆ ਵਾ, ਉਸੇ ਪਲੱਗ ਦੇ ਵਿੱਚ ਇਹਨੂੰ ਤਾਰ ਨੂੰ ਲਾ ਦੇਣਾ, ਠੀਕ ਹੈ ਜੀ। ਉਹ ਆਪਣੀ ਸਪਲਾਈ ਇਹਦੇ ਨਾਲ ਚੱਲ ਪਊਗੀ, ਠੀਕ ਹੈ ਜੀ। ਇਹ ਆਪਣੀ ਇਹਦੇ ਨਾਲ ਸਪਲਾਈ ਚੱਲ ਪਈ। ਹੁਣ ਆਪਾਂ ਇਨਵਰਟਰ ਨੂੰ ਵੇਹਨੇ ਆ ਖੋਲ ਕੇ ਕਿ ਉਹ ਇਨਵਰਟਰ ਨੂੰ ਕੀ ਗੱਲ ਆ। ਇਹ ਆਪਾਂ ਤਾਰਾਂ ਜਿਹੜੀਆਂ ਇਹ ਦੂਜੇ ਪਾਸਿਓਂ ਕੰਧ ਦੇ ਇੱਧਰ ਲਿਆਂਦੀਆਂ ਵਾ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਤਾਰਾਂ ਨੂੰ ਕੱਟਾਂਗੇ। ਤੇ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਵਾ, ਕਈ ਵਾਰ ਇਨਵਰਟਰ ਦੇ ਵਿੱਚ ਕੋਈ ਪ੍ਰੋਬਲਮ ਆਉਣ ਕਰਕੇ ਜਿਹੜੀਆਂ ਮੇਨ ਸਪਲਾਈ ਚ ਲਾਈਆਂ ਹੁੰਦੀਆਂ ਉਹਨਾਂ 'ਚ ਕਰੰਟ ਵੀ ਆ ਜਾਂਦਾ ਵਾ। ਜਦੋਂ ਇਨਵਰਟਰ ਖਰਾਬ ਹੋਵੇ ਉਦੋਂ ਉਹਨਾਂ ਤਾਰਾਂ ਨੂੰ ਨਾ ਹੱਥ ਲਾਇਆ ਕਰੋ। ਸਭ ਤੋਂ ਪਹਿਲਾਂ ਤੇ ਆਪਾਂ ਇਹਦੀਆਂ ਬੈਟਰੀ ਵਾਲੀਆਂ ਤਾਰਾਂ ਲਾਵਾਂਗੇ, ਜਿਹੜੀਆਂ ਬੈਟਰੀ ਤੇ ਲੱਗੀਆਂ ਹੋਈਆਂ।
ਇਨਵਰਟਰ ਬੰਦ ਕਰਕੇ ਤੇ ਆਪਾਂ ਜਿਹੜੀਆਂ ਇਹਦੀਆਂ ਤਾਰਾਂ ਲਾਵਾਂਗੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਇਨਵਰਟਰ ਨੂੰ ਹੁਣ ਆਪਾਂ ਇਹਦਾ ਆਪਰੇਸ਼ਨ ਕਰਾਂਗੇ ਇਨਵਰਟਰ ਦਾ। ਸਭ ਤੋਂ ਪਹਿਲਾਂ ਤੇ ਆਪਾਂ ਘਰੇ ਆਪਰੇਸ਼ਨ ਕਰਾਂਗੇ, ਜੇ ਨਾ ਸੈੱਟ ਆਊ ਤੇ ਮਕੈਨਿਕ ਕੋਲੇ ਖੜਨਾ ਪੈਣਾ ਵਾ। ਆਪਾਂ ਇੱਕ ਵਾਰੀ ਖੋਲ ਕੇ ਵੇਖਦੇ ਆ ਕਿ ਆਪਣੇ ਲਾਇਕ ਕੰਮ ਹੈਗਾ ਕਿ ਨਹੀਂ ਇਹਦਾ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਖੋਲਦੇ ਆ, ਹੋ ਸਕਦਾ ਕਿ ਆਪਾਂ ਇਹਨੂੰ ਠੀਕ ਕਰ ਲਈਏ। ਜੇ ਨਾ ਠੀਕ ਹੁੰਦਾ ਹੋਊਗਾ ਫਿਰ ਆਪਾਂ ਇਹਨੂੰ ਮਿਸਤਰੀ ਕੋਲੇ ਜ਼ਰੂਰ ਲੈ ਕੇ ਜਾਵਾਂਗੇ। ਹੁਣ ਆਪਾਂ ਇਹਦਾ ਚੈੱਕ ਕਰਦੇ ਫਿਊਜ਼। ਅਸਲ ਦੇ ਵਿੱਚ ਆਪਾਂ ਉੱਥੇ ਫਿਊਜ਼ ਕਿਉਂ ਨਹੀਂ ਚੈੱਕ ਕੀਤਾ ਪਹਿਲਾਂ, ਉਹਦੀ ਵਜ੍ਹਾ ਇਹ ਸੀ ਕਿ
ਜਿਹੜਾ ਇਹਦਾ ਫਿਊਜ਼ ਹੋਲਡਰ ਸੀ ਉਹ ਪਿਘਲ ਗਿਆ ਸੀਗਾ ਤੇ ਉਹਦੇ ਵਿੱਚੋਂ ਫਿਊਜ਼ ਖੁੱਲ੍ਹਦਾ ਨਹੀਂ ਪਿਆ। ਇਸ ਕਰਕੇ ਆਪਾਂ ਇਹਨੂੰ ਉੱਥੇ ਫਿਊਜ਼ ਨੂੰ ਚੈੱਕ ਨਹੀਂ ਕੀਤਾ, ਨਾ ਆਪਣੇ ਤੋਂ ਖੁੱਲ੍ਹਿਆ ਹੀ ਉੱਥੇ। ਠੀਕ ਹੈ ਜੀ, ਇਸ ਲਈ ਆਪਾਂ ਨੂੰ ਇਨਵਰਟਰ ਨੂੰ ਲਾਹੁਣਾ ਪਿਆ ਤੇ ਆਪਾਂ ਹੁਣ ਵੇਖਦੇ ਹਾਂ, ਮਕੈਨਿਕ ਕੋਲੇ ਲੈ ਕੇ ਜਾਂਦੇ ਹਾਂ, ਇਹਦਾ ਫਿਊਜ਼ ਖਰਾਬ ਆ ਕਿ ਫਿਊਜ਼ ਹੋਲਡਰ ਖਰਾਬ ਆ।
ਹਾਂਜੀ ਵੀਰ ਜੀ, ਜਿਵੇਂ ਤੁਸੀਂ ਵੇਖਿਆ ਹੈਗਾ ਵੀ ਆਪਾਂ ਇਨਵਰਟਰ ਲਾਉਣ ਤੋਂ ਬਾਅਦ ਉਹਨੂੰ ਮਕੈਨਿਕ ਕੋਲੇ ਲੈ ਕੇ ਗਏ ਸੀਗੇ ਤੇ ਇਹਦਾ ਫਿਊਜ਼ ਹੋਲਡਰ ਤੇ ਫਿਊਜ਼ ਇਹ ਦੋਵੇਂ ਚੀਜ਼ਾਂ ਖਰਾਬ ਸੀਗੀਆਂ ਤੇ ਖੈਰ ਆਪਾਂ ਹੁਣ ਠੀਕ ਕਰ ਲਈਆਂ ਵਾ। ਨਾਲੇ ਇੱਕ ਥਿੰਬਲਾਂ ਵੀ ਲਾ ਲਿਆਏ ਆਪਾਂ ਇਹਨੂੰ। ਆਹ ਥਿੰਬਲਾਂ ਜ਼ਰੂਰੀ ਹੁੰਦੀਆਂ ਵੀਰ ਜੀ ਲਾਉਣੀਆਂ, ਕਿਉਂਕਿ ਆਪਾਂ ਪਹਿਲਾਂ ਦਾ ਕੰਮ ਚਲਾਇਆ ਸੀਗਾ। ਹੁਣ ਆਪਾਂ ਇਹਨਾਂ ਨੂੰ ਥਿੰਬਲਾਂ ਵੀ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦਾ ਫਿਊਜ਼ ਪਾ ਕੇ ਇਨਵਰਟਰ ਚਲਾ ਕੇ ਵੇਖਦੇ ਹਾਂ। ਆਪਾਂ ਇਹਨੂੰ ਦੁਬਾਰਾ ਇੰਸਟਾਲ ਕਿਵੇਂ ਕਰਨਾ ਵਾ ਇਹ ਤੁਹਾਨੂੰ ਫਿਰ ਦੱਸਦੇ ਹਾਂ, ਆਜੋ।
ਆਪਾਂ ਦੁਬਾਰਾ ਇਹਨੂੰ ਲਾਉਣਾ ਕਿਵੇਂ ਆ, ਜੇ ਕਦੇ ਤੁਹਾਡੇ ਨਾਲ ਵੀ ਇੰਜ ਹੋਵੇ ਤੇ ਇਹਨੂੰ ਲਾਉਣਾ ਕਿਵੇਂ ਤੇ ਲਾਹੁਣਾ ਕਿਵੇਂ ਆ। ਸਭ ਤੋਂ ਪਹਿਲਾਂ ਤਾਂ ਆਪਾਂ ਪਲੱਸ ਦਾ ਨਿਸ਼ਾਨ ਵੇਖਣਾ ਵਾ। ਆ ਰਿਹਾ ਬੈਟਰੀ ਤੇ ਪਲੱਸ ਦਾ ਨਿਸ਼ਾਨ, ਤੇ ਆਪਾਂ ਇਹਦਾ ਜਿਹੜੀ ਲਾਲ ਤਾਰ ਵਾ, ਗਰਮ ਵਾਲੀ ਤਾਰ, ਉਹ ਇਹਨੂੰ ਲਾ ਦੇਣੀ ਆ, ਠੀਕ ਹੈ ਜੀ। ਦੂਜੀ ਗੱਲ, ਇਹਨੂੰ ਲਾਉਣ ਤੋਂ ਪਹਿਲਾਂ ਆਪਾਂ
ਇੱਕ ਤਾਂ ਧਿਆਨ ਰੱਖਣਾ ਕਿ ਮੇਨ ਸਪਲਾਈ ਬੰਦ ਹੋਵੇ, ਅਤੇ ਦੂਜੀ ਗੱਲ ਇਹ ਹੈ ਕਿ ਵੀ ਬੈਟਰਾ ਤਾਰਾਂ ਲਾਉਣ ਤੋਂ ਪਹਿਲਾਂ ਸਾਰੀਆਂ ਤੁਸੀਂ ਮੇਨ ਸਪਲਾਈ ਵਾਲੀਆਂ ਤਾਰਾਂ ਜਿਹੜੀਆਂ ਵਾ ਉਹ ਜ਼ਰੂਰ ਲਾ ਲਓ, ਬਾਅਦ 'ਚ ਬੈਟਰੀ ਵਾਲੀਆਂ ਤਾਰਾਂ ਲਾਓ, ਕਿਉਂਕਿ ਉਹਦੇ ਨਾਲ ਕਿਸੇ ਵੀ ਤਾਰ ਦੇ ਵਿੱਚ ਕਰੰਟ ਨਹੀਂ ਆਊਗਾ ਜੇ ਤੁਸੀਂ ਮੇਨ ਸਪਲਾਈ ਬੰਦ ਕੀਤੀ ਹੋਊਗੀ ਤੇ। ਠੀਕ ਹੈ ਜੀ।
ਜਿਵੇਂ ਤੁਸੀਂ ਵੇਖਣ ਡਏ ਹੈਗੇ ਕਿ ਵੀ ਆਪਾਂ ਇਹਨੂੰ ਲਾਹੁਣਾ ਕਿਵੇਂ ਇਨਵਰਟਰ ਨੂੰ ਤੇ ਆਪਾਂ ਇਹਨੂੰ ਦੁਬਾਰਾ ਲਾਉਣਾ ਕਿਵੇਂ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ ਵਾ। ਤੇ ਦੂਜੀ ਗੱਲ ਇਹ ਕਿ ਵੀ ਸਭ ਤੋਂ ਪਹਿਲਾਂ ਆਪਾਂ ਇਹਦਾ ਜਿਹੜਾ ਫਿਊਜ਼ ਆ ਉਹੀ ਚੈੱਕ ਕਰਨਾ ਵਾ। ਜੇ ਤੇ ਆਪਾਂ ਲੱਗੇ ਲਗਾਏ ਦਾ ਚੈੱਕ ਕਰ ਲਈਏ ਤੇ ਬਹੁਤਾ ਵਧੀਆ ਵਾ। ਜੇ ਤੁਸੀਂ ਆਪ ਨਹੀਂ ਚੈੱਕ ਕਰ ਸਕਦੇ ਤੇ ਇਹਨੂੰ ਇਨਵਰਟਰ ਨੂੰ ਲਾਹ ਕੇ ਤੇ ਮਿਸਤਰੀ ਕੋਲੇ ਖੜ ਸਕਦੇ ਤੇ ਉਹ ਤੋਂ ਚੈੱਕ ਕਰਵਾ ਸਕਦੇ ਜੇ ਵੀ ਕੀ ਫਾਲਟ ਪਿਆ, ਠੀਕ ਹੈ ਜੀ। ਇਸ ਤੋਂ ਇਲਾਵਾ ਕੋਈ ਹੋਰ ਵੀ ਫਾਲਟ ਹੋ ਸਕਦਾ ਵਾ। ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।